ਇਸ ਵੇਲੇ ਦੀ ਵੱਡੀ ਖਬਰ ਡੇਰਾਬੱਸੀ ਤੋਂ ਸਾਹਮਣੇ ਆਈ, ਜਿੱਥੇ ਦੱਸਿਆ ਜਾ ਰਿਹਾ ਕਿ ਇੱਕ ਹਸਪਤਾਲ ਦੇ ਉੱਪਰ ਫਾਇਰਿੰਗ ਹੋਣ ਦੇ ਸਮਾਚਾਰ ਪ੍ਰਾਪਤ ਹੋਏ। ਦੱਸ ਦਈਏ ਕਿ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਡੇਰਾਬੱਸੀ ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਹਸਪਤਾਲ ਅਪੋਲੋ ਲੈਬਸ ਤੇ ਫਾਇਰਿੰਗ ਹੋਈ ਹੈ। ਗੁੰਡੇ ਜਾਣ ਲੱਗੇ ਗੁਰਰੇ ਜਿਹੜੇ ਹੈਗੇ ਕੌਸ਼ਲ ਚੌਧਰੀ ਦੇ, ਦੱਸੇ ਜਾ ਰਹੇ ਕਿ ਗੈਂਗਸਟਰ ਕੌਸ਼ਲ ਚੌਧਰੀ ਨਾਲ ਸੰਬੰਧਿਤ ਜਿਹੜੇ ਗੁੰਡੇ ਆਏ ਹੋਏ, ਉਹਨਾਂ ਵੱਲੋਂ ਗੋਲੀ ਚਲਾਈ ਗਈ ਅਤੇ ਇੱਕ ਧਮਕੀ ਭਰੀ ਚਿੱਠੀ ਡਾਕਟਰ ਨੂੰ ਦਿੱਤੀ ਗਈ। ਦੱਸ ਦਈਏ ਕਿ ਡਾਕਟਰ ਨੂੰ ਚਿੱਠੀ ਫੜਾ ਕੇ ਫਿਰੌਤੀ ਦੀ ਮੰਗ ਕੀਤੀ ਗਈ ਅਤੇ ਇੱਕ ਵਿਦੇਸ਼ੀ ਨੰਬਰ ਦੱਸਿਆ ਗਿਆ ਕਿ ਉਸ ਵਿਦੇਸ਼ੀ ਨੰਬਰ ਤੇ ਕਾਲ ਕੀਤੀ ਜਾਵੇ ਅਤੇ ਉਹਨਾਂ ਦੀ ਗੱਲ ਮੰਨੀ ਜਾਵੇ। ਅਜਿਹਾ ਨਾ ਕਰਨ ਦੀ ਸੂਰਤ ਦੇ ਵਿੱਚ 101 ਗੋਲੀਆਂ ਚਲਾਉਣ ਦੀ ਧਮਕੀ ਦਿੱਤੀ ਗਈ। ਦੱਸ ਦਈਏ ਮੌਕੇ ਦੀਆਂ ਤਸਵੀਰਾਂ ਡੇਰਾਬੱਸੀ ਅਪੋਲੋ ਹਸਪਤਾਲ ਅਪੋਲੋ ਲੈਬ ਤੋਂ ਦਿਖਾਈਆਂ ਜਾ ਰਹੀਆਂ, ਜਿੱਥੇ ਹੁਣੇ ਕੁਝ ਸਮਾਂ ਪਹਿਲਾਂ ਜਿਹੜੀ ਇੱਕ ਗੋਲੀ ਚੱਲਣ ਦੀ ਗੱਲ ਸਾਹਮਣੇ ਆਈ, ਫਾਇਰਿੰਗ ਹੋਈ ਹੈ। ਫਾਇਰਿੰਗ ਦੇ ਉਪਰੰਤ ਧਮਕੀ ਭਰੀ ਚਿੱਠੀ ਡਾਕਟਰ ਨੂੰ ਫੜਾਈ ਗਈ। ਡਾਕਟਰ ਨੂੰ ਇੱਕ ਵਿਦੇਸ਼ੀ ਨੰਬਰ ਤੇ ਕਾਲ ਕਰਕੇ ਉਹਨਾਂ ਦੀ ਜਿਹੜੀਆਂ ਮੰਗਾਂ ਮੰਨਣ ਦੀ ਗੱਲ ਕਹੀ ਗਈ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਧਮਕੀ ਦਿੱਤੀ ਗਈ। 101 ਗੋਲੀਆਂ ਚਲਾਉਣ ਦੀ ਧਮਕੀ ਦਿੱਤੀ ਗਈ। ਮੌਕੇ ਦੀਆਂ ਤਸਵੀਰਾਂ ਡੇਰਾਬੱਸੀ ਦੀਆਂ। ਇੱਥੇ ਦੱਸ ਦਈਏ ਕਿ ਡੇਰਾਬੱਸੀ ਵਿਖੇ ਅੱਜ ਫਾਇਰਿੰਗ ਹੋਣ ਦੇ ਸਮਾਚਾਰ ਪ੍ਰਾਪਤ ਹੋਏ ਹਨ। ਡਾਕਟਰ ਦੇ ਲੈਬ ਦੇ ਉੱਪਰ, ਅਪੋਲੋ ਲੈਬ ਹੈ, ਉਸ ਦੇ ਉੱਪਰ ਜਿਹੜੀ ਫਾਇਰਿੰਗ ਹੋਈ, ਫਾਇਰਿੰਗ ਉਪਰੰਤ ਜਿਹੜੀ ਚਿੱਠੀ ਦਿੱਤੀ ਗਈ, ਚਿੱਠੀ ਵਿੱਚ ਇੱਕ ਧਮਕੀ ਦਿੱਤੀ ਗਈ ਅਗਰ ਉਹਨਾਂ ਦੀ ਗੱਲ ਨਹੀਂ ਮੰਨੀ ਗਈ ਔਰ ਕੌਸ਼ਲ ਚੌਧਰੀ ਗੈਂਗ ਦੇ ਗੁਰਰੇ ਹੋਣ ਦੀ ਜਿਹੜੀ ਗੱਲ ਕਹੀ ਕਿ ਕੌਸ਼ਲ ਚੌਧਰੀ ਦੇ ਬੰਦੇ ਹੈਗੇ ਔਰ ਉਹਨਾਂ ਦੀ ਗੱਲ ਅਗਰ ਇਸ ਵਿਦੇਸ਼ੀ ਫੋਨ ਨੰਬਰ ਤੇ ਕਾਲ ਕਰਕੇ ਨਾ ਮੰਨੀ ਗਈ, ਉਸ ਉਪਰੰਤ ਜਿਹੜੀਆਂ ਕਈ ਗੋਲੀਆਂ, 101 ਗੋਲੀ ਉਹਦੇ ਵਿੱਚ ਜੋ ਚਿੱਠੀ ਦੇ ਵਿੱਚ ਬਕਾਇਦਾ ਮੈਂਸ਼ਨ ਕੀਤਾ ਗਿਆ ਕਿ 101 ਗੋਲੀਆਂ ਚਲਾਉਣ ਦੀ ਜਿਹੜੀ ਗੱਲ ਕਹੀ ਗਈ ਕਿ ਉਹਨਾਂ ਦੀ ਗੱਲ ਅਗਰ ਨਹੀਂ ਮੰਨੀ ਗਈ ਤਾਂ 101 ਗੋਲੀਆਂ ਚਲਾਈਆਂ ਜਾਣਗੀਆਂ। ਦੱਸ ਦਈਏ ਕਿ ਅੱਜ ਅਪੋਲੋ ਜਿਹੜੀ ਲੈਬ ਹੈ ਡੇਰਾਬੱਸੀ ਵਿਖੇ, ਉਸ ਦੇ ਉੱਪਰ ਫਾਇਰਿੰਗ ਹੋਈ ਹੈ। ਹੁਣ ਵੇਲੇ ਦੀ ਸਭ ਤੋਂ ਵੱਡੀ ਖਬਰ ਜਿਹੜੀ ਸਾਹਮਣੇ ਆਈ ਕਿ ਦਿਨ ਦਿਹਾੜੇ ਜਿਹੜੇ ਅਪੋਲੋ ਲੈਬ ਦੇ ਉੱਪਰ ਜਿਹੜੀ ਫਾਇਰਿੰਗ ਹੋਈ, ਫਾਇਰਿੰਗ ਤੇ ਨਾਲ ਜਿਹੜੀ ਇੱਕ ਚਿੱਠੀ ਦਿੱਤੀ ਗਈ, ਧਮਕੀ ਭਰੀ ਚਿੱਠੀ, ਗੈਂਗਸਟਰ ਕੌਸ਼ਲ ਚੌਧਰੀ ਦੇ ਗੁਰਰੇ ਹੋਣ ਦੀ ਗੱਲ ਕਹੀ ਗਈ ਕਿ ਉਸ ਦੇ ਬੰਦੇ ਹਨ ਅਤੇ ਉਹਨਾਂ ਦੀ ਗੱਲ ਨਾ ਮੰਨੀ ਗਈ ਤਾਂ ਇਹ ਦੱਸ ਦਈਏ ਕਿ ਡਾਕਟਰ ਜਿਹੜੇ ਹੈਗੇ ਆ ਆਪਣੇ ਨੂੰ ਜਿਹੜੀ ਚਿੱਠੀ ਪ੍ਰਾਪਤ ਹੋਈ ਉਹ ਦਿਖਾ ਰਹੇ ਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਫਾਇਰਿੰਗ ਦੇ ਨਾਲ ਜਿਹੜੀ ਡਾਕਟਰ ਨੂੰ ਇੱਕ ਚਿੱਠੀ ਫੜਾਈ ਗਈ, ਉਸ ਦੇ ਵਿੱਚ ਇੱਕ ਵਿਦੇਸ਼ੀ ਨੰਬਰ ਲਿਖਿਆ ਹੋਇਆ ਔਰ ਉਸ ਦੇ ਉੱਪਰ ਜਿਹੜੀ ਕਾਲ ਕਰਕੇ ਜਿਹੜੇ ਉਹਨਾਂ ਦੀ ਗੱਲ ਮੰਨਣ ਦੀ ਗੱਲ ਕਹੀ ਗਈ। ਇੱਥੇ ਦੱਸਣਯੋਗ ਹੈ ਕਿ ਡੇਰਾਬੱਸੀ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਾ ਹੈ ਅਤੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੀਸੀਟੀਵੀ ਖੰਗਾਲੇ ਜਾ ਰਹੇ ਔਰ ਬਰੀਕੀ ਨਾਲ ਇਸ ਵਾਰਦਾਤ ਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ ਔਰ ਫਿਲਹਾਲ ਦੱਸਣਯੋਗ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਹਜੇ ਅਫੀਸ਼ੀਅਲ ਤੌਰ ਤੇ ਕੋਈ ਬਿਆਨ ਸਾਹਮਣੇ ਨਹੀਂ ਆਇਆ। ਮੌਕੇ ਦੀ ਤਸਵੀਰਾਂ ਦੇਖ ਸਕਦੇ ਹਾਂ ਕਿ ਐਸਐਚਓ ਡੇਰਾਬੱਸੀ ਮੌਕੇ ਤੇ ਪਹੁੰਚ ਗਏ ਅਤੇ ਸੀਸੀਟੀਵੀ ਖੰਗਾਲੇ ਜਾ ਰਹੇ ਹਨ।
ਕੀ ਹੈ ਜੀ ਲੀਗਾ?
ਕੌਸ਼ਲ ਗੈਂਗ ਕੇ ਬੰਦੇ हैं।
ਕਿਹੜੇ?
ਕੌਸ਼ਲ ਗੈਂਗ ਕੇ।
एकदम आवाज़ आई जब हम काउंटर पे गए। काउंटर पे गए, ये देखा भी हाँ, उन्होंने मैडम को ये स्लिप दे के गए हैं जी।
ये स्लिप में क्या है, आप जरा खोल के दिखाएंगे?
एक मिनट।
नहीं, अभी मेरे को खुद नहीं पता, मैं तो अंदर था, पेशेंट कर रहा था।
कैमरा दे, फोन दे।
क्या हो गया?
ये किस टाइम की बात, किस टाइम की है ये?
अभी थोड़ी देर पहले की बात है सर, ज़्यादा टाइम
पकड़ना है सर।
पता नहीं, अभी क्या कुछ कह रहे हैं, बाहर चलिए, मैं तो अंदर था पेशेंट को क्या तो।